ਝੂਠ ਬੋਲਣ ਲਈ ਬਹੁਤ ਉੱਚੀ ਆਵਾਜ਼ 'ਚ ਬੋਲਣਾ ਪੈਂਦਾ ਹੈ। ਅਸੀਂ ਜਾਣਦੇ ਹਾਂ ਕਿ ਅਸੀਂ ਵਿਲੱਖਣ ਨਹੀਂ ਹਾਂ, ਇਸ ਕਰਕੇ ਸਾਨੂੰ ਇਹ ਗੱਲ ਬਹੁਤ ਉੱਚੀ ਆਵਾਜ਼ 'ਚ ਕਹਿਣੀ ਪੈਂਦੀ ਹੈ ਕਿ ਅਸੀਂ ਵਿਲੱਖਣ ਹਾਂ। ਹਾਂ, ਹੈ ਨਾ? ਹੁਣ ਵੇਖੋ, ਆਂਟੀ ਨੇ ਪੁੱਛਿਆ ਸੀ ਨਾ ਜਾਨਵਰਾਂ ਬਾਰੇ ਸਵਾਲ। ਜਦੋਂ ਤੁਸੀਂ ਜਾਨਵਰਾਂ ਨੂੰ ਵੇਖਦੇ ਹੋ ਤਾਂ ਤੁਹਾਨੂੰ ਕੀ ਸਮਝ ਆਉਂਦੀ ਹੈ? ਇਹ ਤਾਂ ਛੱਡੋ ਕਿ ਅਸੀਂ ਹੋਰ ਇਨਸਾਨਾਂ ਤੋਂ ਵੱਖਰੇ ਹਾਂ ਜਾਂ ਨਿਰਾਲੇ ਹਾਂ, ਅਸੀਂ ਤਾਂ ਜਾਨਵਰਾਂ ਤੋਂ ਵੀ ਨਿਰਾਲੇ ਨਹੀਂ ਹਾਂ। ਤੁਸੀਂ ਖਾਣਾ ਖਾਂਦੇ ਹੋ
ਹਾਂਜੀ।
ਤੇ ਕੁੱਤਾ ਖਾਣਾ ਖਾਂਦਾ ਹੈ।
ਹਾਂਜੀ।
ਜੇ ਤੁਹਾਨੂੰ ਖਾਣ ਨੂੰ ਨਾ ਮਿਲੇ ਤਾਂ ਕਿਵੇਂ ਮਹਿਸੂਸ ਹੁੰਦਾ ਹੈ?
ਭੁੱਖ ਲੱਗਦੀ ਹੈ।
ਭੁੱਖ ਲੱਗਦੀ ਹੈ। ਕੁੱਤੇ ਨੂੰ ਜੇ ਖਾਣਾ ਨਾ ਮਿਲੇ ਤਾਂ ਉਸ ਨੂੰ ਕਿਵੇਂ ਮਹਿਸੂਸ ਹੁੰਦਾ ਹੈ?
ਭੁੱਖ ਤਾਂ ਉਸ ਨੂੰ ਵੀ ਲੱਗਦੀ ਹੈ।
ਜੇ ਤੁਹਾਡੀ ਥਾਂ ਤੇ ਕੋਈ ਹੋਰ ਬੈਠ ਜਾਵੇ ਤਾਂ ਤੁਹਾਨੂੰ ਕਿਵੇਂ ਮਹਿਸੂਸ ਹੁੰਦਾ ਹੈ?
ਬੁਰਾ।
ਕੁੱਤੇ ਦੀ ਥਾਂ ਕੋਈ ਹੋਰ ਆ ਜਾਵੇ ਤਾਂ ਉਸ ਨੂੰ ਕਿਵੇਂ ਮਹਿਸੂਸ ਹੁੰਦਾ ਹੈ?
ਬੁਰਾ।
ਤੁਹਾਨੂੰ ਠੰਡ ਲੱਗਦੀ ਹੈ?
ਹਾਂਜੀ।
ਕੁੱਤੇ ਨੂੰ?
ਹਾਂਜੀ।
ਤੁਹਾਨੂੰ ਡਰ ਲੱਗਦਾ ਹੈ?
ਹਾਂਜੀ।
ਕੁੱਤੇ ਨੂੰ ਡਰ ਲੱਗਦਾ ਹੈ?
ਹਾਂਜੀ।
ਤਾਂ ਫਿਰ ਅਸੀਂ ਜਾਨਵਰਾਂ ਨਾਲੋਂ ਵੀ ਵੱਖਰੇ ਨਹੀਂ ਹਾਂ ਤਾਂ ਇਨਸਾਨਾਂ ਨਾਲੋਂ ਕਿਵੇਂ ਵੱਖਰੇ ਹੋ ਸਕਦੇ ਹਾਂ? ਤੁਸੀਂ ਤਾਂ ਬਹੁਤ ਛੋਟੇ ਸੀ ਜਦੋਂ ਕੋਵਿਡ ਆਇਆ ਸੀ, ਜਦੋਂ ਸਾਰੇ ਲੋਕ ਮੂੰਹ ਤੇ ਨੱਕ ਢੱਕ ਕੇ ਘੁੰਮਦੇ ਸਨ।
ਲਗਭਗ ਛੇ ਸਾਲ ਦਾ।
ਕੀ ਯਾਦ ਹੈ ਸਾਰੇ ਲੋਕ ਮੂੰਹ ਤੇ ਮਾਸਕ ਲਗਾਉਂਦੇ ਸਨ?
ਹਾਂਜੀ।
ਯਾਦ ਹੈ? ਉਹ ਇੱਕ ਵਾਇਰਸ ਹੁੰਦਾ ਸੀ, ਵਾਇਰਸ। ਤੇ ਵਾਇਰਸ ਨੂੰ ਤਾਂ ਜਿੰਦ ਜੀਵ ਵੀ ਨਹੀਂ ਮੰਨਿਆ ਜਾਂਦਾ। ਵਾਇਰਸ ਇੱਕ ਅਜੀਬ ਚੀਜ਼ ਹੁੰਦੀ ਹੈ ਜੋ ਜਦ ਤੱਕ ਬਾਹਰ ਹੁੰਦੀ ਹੈ, ਹਵਾ ਵਿੱਚ ਹੁੰਦੀ ਹੈ, ਨਾ ਤਾਂ ਉਸ ਨੂੰ ਰਸਾਇਣ ਮੰਨਿਆ ਜਾਂਦਾ ਹੈ। ਰਾਈਬੋਨਿਊਕਲਿਕ ਐਸਿਡ ਕਹਿੰਦੇ ਹਨ, ਉਹ ਸਿਰਫ ਇੱਕ ਰਸਾਇਣ ਹੁੰਦਾ ਹੈ। ਰਸਾਇਣ ਹੁੰਦਾ ਹੈ, ਜੀਵ ਨਹੀਂ ਹੁੰਦਾ। ਪਰ ਜਦ ਉਹ ਤੁਹਾਡੇ ਸਰੀਰ ਵਿੱਚ ਆ ਜਾਂਦਾ ਹੈ, ਉਸ ਨੂੰ ਕੋਈ ਹੋਸਟ ਮਿਲ ਜਾਂਦਾ ਹੈ, ਫਿਰ ਅਸੀਂ ਕਹਿੰਦੇ ਹਾਂ ਕਿ ਹੁਣ ਵਾਇਰਸ ਜਿੰਦਾ ਹੋ ਗਿਆ। ਨਹੀਂ ਤਾਂ ਹਵਾ ਵਿੱਚ ਐਵੇਂ ਹੀ ਘੁੰਮ ਰਿਹਾ ਹੁੰਦਾ ਸੀ ਰਸਾਇਣ ਵਰਗਾ। ਉਹ ਜੋ ਵਾਇਰਸ ਸੀ, ਜੋ ਕਰੋਨਾ ਵਾਲਾ ਸੀ, ਉਹ ਵੀ ਕੀ ਕੋਸ਼ਿਸ਼ ਕਰ ਰਿਹਾ ਸੀ?
ਵੱਖਰਾ ਬਣਨ ਦੀ।
ਨਹੀਂ, ਉਹ ਆਪਣੀ ਗਿਣਤੀ ਵਧਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਜਦੋਂ ਤੁਹਾਡੇ ਸਰੀਰ ਵਿੱਚ ਘੁਸਦਾ ਹੈ ਤਾਂ ਤੁਰੰਤ ਹੀ ਫੈਲਣਾ ਸ਼ੁਰੂ ਕਰ ਦਿੰਦਾ ਹੈ, ਤਪ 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 ਤਪ। ਉਹ ਤੁਹਾਡੇ ਸਰੀਰ ਵਿੱਚ ਇਸ ਲਈ ਘੁਸਦਾ ਹੈ ਕਿਉਂਕਿ ਉਸ ਨੂੰ ਆਪਣੀ ਆਬਾਦੀ ਵਧਾਉਣੀ ਹੁੰਦੀ ਹੈ। ਉਹ ਹਵਾ ਵਿੱਚ ਆਪਣੀ ਆਬਾਦੀ ਨਹੀਂ ਵਧਾ ਸਕਦਾ, ਇਸ ਲਈ ਉਹ ਕੋਈ ਸਰੀਰ ਲੱਭਦਾ ਹੈ। ਉਸ ਸਰੀਰ ਦੇ ਅੰਦਰ ਉਹ ਆਪਣੀ ਆਬਾਦੀ ਵਧਾਉਂਦਾ ਹੈ। ਫਿਰ ਤੁਹਾਨੂੰ ਬੁਖਾਰ ਆ ਜਾਂਦਾ ਹੈ। ਤਾਂ ਜੋ ਵਾਇਰਸ ਹੁੰਦਾ ਹੈ, ਜੋ ਕਿ ਜਿਉਂਦੇ ਵੀ ਨਹੀਂ ਹੁੰਦੇ, ਜੋ ਇੱਕ ਰਸਾਇਣ ਹੁੰਦੇ ਹਨ, ਉਹ ਵੀ ਆਪਣੀ ਆਬਾਦੀ ਵਧਾਉਣਾ ਚਾਹੁੰਦੇ ਹਨ। ਤੇ ਅਸੀਂ ਸਭ ਲੋਕ ਕੀ ਕਰ ਰਹੇ ਹਾਂ? ਆਪਣੀ ਆਬਾਦੀ
ਵਧਾਉਣਾ ਚਾਹੁੰਦੇ ਹਾਂ।
ਤਾਂ ਅਸੀਂ ਤਾਂ ਰਸਾਇਣਿਕ ਤੌਰ ਤੇ ਵੀ ਵਿਲੱਖਣ ਨਹੀਂ ਹਾਂ। ਹੁਣ ਕੀ ਕਰੀਏ? ਅਸੀਂ ਪਹਿਲਾਂ ਹੀ ਵੇਖ ਲਿਆ ਸੀ ਕਿ ਅਸੀਂ ਹੋਰ ਮਨੁੱਖਾਂ ਤੋਂ ਵਿਲੱਖਣ ਨਹੀਂ ਹਾਂ। ਫਿਰ ਅਸੀਂ ਵੇਖਿਆ ਕਿ ਅਸੀਂ ਕੁੱਤੇ ਤੋਂ ਵੀ ਵਿਲੱਖਣ ਨਹੀਂ ਹਾਂ। ਹੁਣ ਅਸੀਂ ਵੇਖ ਰਹੇ ਹਾਂ ਕਿ ਅਸੀਂ ਵਾਇਰਸ ਮਤਲਬ ਰਸਾਇਣ ਤੋਂ ਵੀ ਵਿਲੱਖਣ ਨਹੀਂ ਹਾਂ। ਤਾਂ ਫਿਰ ਤਾਂ ਅਸੀਂ ਬਿਲਕੁਲ ਹੀ ਹਰ ਚੀਜ਼ ਵਰਗੇ ਹੀ ਹਾਂ, ਮਿੱਟੀ ਵਰਗੇ। ਹੁਣ ਕੋਈ ਹੈ ਜੋ ਸੱਚਮੁੱਚ ਵਿਲੱਖਣ ਹੈ?
ਨਹੀਂ ਜੀ।
unique ਵਾਲੇ ਅੰਕਲ ਕਿੱਥੇ ਚਲੇ ਗਏ? ਇਹ ਜੋ ਫਜ਼ੂਲ ਕੋਸ਼ਿਸ਼ ਹੈ ਨਾ ਉੱਪਰ ਉੱਪਰ ਤੋਂ ਵੱਖਰਾ ਦਿਖਣ ਦੀ, ਇਸ ਵਿੱਚ ਫਾਲਤੂ ਸਮਾਂ ਨਸ਼ਟ ਹੋ ਜਾਂਦਾ ਹੈ, ਕਰਨ ਦੀ ਕੋਈ ਲੋੜ ਨਹੀਂ। ਅਸਲੀ ਵਿਲੱਖਣਤਾ ਕੁਝ ਹੋਰ ਹੁੰਦੀ ਹੈ, ਉਹ ਤਾਂ ਜਦੋਂ ਤੁਸੀਂ ਥੋੜ੍ਹੇ ਜਿਹੇ ਵੱਡੇ ਹੋ ਜਾਓਗੇ ਤਦੋਂ ਸਮਝ ਆਏਗੀ।